ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ, ਰੈਗੂਲਰ ਪੋਸਟਾਂ ਰਹਿਣ ਵਾਲੀਆਂ, ਵੱਖ-ਵੱਖ ਪੋਸਟਾਂ, ਬਹੁਤ ਵਧੀਆ ਤਨਖਾਹ ਹੈ ਤੇ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲਓ। ਭਵਿੱਖ ਦੇ ਵਿੱਚ ਜੋ ਵੀ ਸਰਕਾਰੀ ਨੌਕਰੀ ਜਾਰੀ ਹੁੰਦੀ ਹੈ ਪੰਜਾਬ ਸਰਕਾਰ ਵੱਲੋਂ, ਉਹਦਾ ਨੋਟੀਫਿਕੇਸ਼ਨ, ਉਹਦਾ ਅਪਡੇਟ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਹੂਗਾ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। 2024 ਦਾ ਇਹ ਪਹਿਲਾ ਨੋਟੀਫਿਕੇਸ਼ਨ ਜੋ PSSSB ਵੱਲੋਂ ਜਾਰੀ ਕੀਤਾ ਗਿਆ। ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਦੀ ਗੱਲ ਕਰਦੇ ਹਾਂ। 9 ਫਰਵਰੀ 2024 ਨੂੰ ਇਹ ਪ੍ਰਕਾਸ਼ਿਤ ਹੋਇਆ ਜੀ ਇਸ਼ਤਿਹਾਰ ਤੇ ਅਪਲਾਈ ਕਰਨ ਦੀ ਸ਼ੁਰੂਆਤੀ ਮਿਤੀ ਵੀ 9 ਫਰਵਰੀ 2024 ਹੈ। ਆਖਰੀ ਮਿਤੀ 1 ਮਾਰਚ 2024 ਹੈ ਤੇ ਫੀਸ ਭਰਨ ਦੀ ਆਖਰੀ ਮਿਤੀ 5 ਮਾਰਚ 2024 ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ, ਪੋਸਟਾਂ ਵੱਖ-ਵੱਖ ਜੋ ਜਾਰੀ ਹੋਈਆਂ। ਤਕਨੀਕੀ ਸਹਾਇਕ 6 ਪੋਸਟਾਂ ਜਾਰੀ ਹੋਈਆਂ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ ਇਹਦੇ ਵਿੱਚ, ਨੋਟੀਫਿਕੇਸ਼ਨ ਦੇ ਵਿੱਚ। ਅੱਗੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ 12 ਪੋਸਟਾਂ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ। ਤੇ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਡਾਊਨਲੋਡ ਕਰਕੇ ਪੂਰਾ ਜ਼ਰੂਰ ਰੀਡ ਕਰਿਓ ਜੀ ਤੇ ਫਿਰ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ ਜੀ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਤਨਖਾਹ, ਸਕੇਲ, ਭੱਤੇ ਜੀ। ਤਕਨੀਕੀ ਸਹਾਇਕ ਦੇ ਲਈ 35,400 ਤੇ ਸੇਮ ਹੀ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੇ ਲਈ ਸਕੇਲ ਰੱਖਿਆ ਗਿਆ ਜੀ ਇਹਨਾਂ ਵੱਲੋਂ ਤਨਖਾਹ ਦਾ। ਅੱਗੇ ਯੋਗਤਾਵਾਂ ਦੀ ਗੱਲ ਕਰ ਲੈਂਦੇ ਜੀ। ਤਕਨੀਕੀ ਸਹਾਇਕ ਦੇ ਲਈ ਯੋਗਤਾ ਇਹਨਾਂ ਵੱਲੋਂ BE ਜਾਂ BTech ਇਨ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਜਾਂ ਕੰਪਿਊਟਰ ਸਾਇੰਸ 50% ਮਾਰਕਸ ਦੇ ਨਾਲ ਤੇ ਜਾਂ ਤੁਹਾਡੇ ਕੋਲ masters degree in computer application ਚਾਹੀਦੀ 50% ਮਾਰਕਸ ਦੇ ਨਾਲ ਤੇ 2 ਸਾਲ ਦਾ ਸੰਬੰਧਿਤ ਖੇਤਰ ਦਾ ਤਜਰਬਾ ਮੰਗਿਆ ਗਿਆ ਜੀ। ਨੈਕਸਟ ਹੈ ਜੀ, ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ, ਯੋਗਤਾ ਸੇਮ ਰਹਿਣ ਵਾਲੀ ਹੈ ਜੀ, BE ਜਾਂ ਬੀਟੈਕ ਇਨ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਜਾਂ ਕੰਪਿਊਟਰ ਸਾਇੰਸ 50% ਮਾਰਕਸ ਦੇ ਨਾਲ ਤੇ ਜਾਂ ਤੁਹਾਡੇ ਕੋਲ ਮਾਸਟਰਸ ਡਿਗਰੀ ਹੋਣੀ ਚਾਹੀਦੀ ਹੈ ਜੀ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਤੇ 50% ਮਾਰਕਸ ਹੋਣੇ ਚਾਹੀਦੇ ਆ, 2 ਸਾਲ ਦਾ ਤਜਰਬਾ ਜੀ। ਉਮਰ ਸੀਮਾ ਇਹਨਾਂ ਪੋਸਟਾਂ ਦੇ ਲਈ ਜਨਰਲ ਕੈਟਾਗਰੀ ਦੇ ਲਈ 1/1/2024 ਤੱਕ 18 ਤੋਂ 37 ਹੈ ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਉਮਰ ਸੀਮਾ ਦੇ ਵਿੱਚ ਛੋਟ ਰਹਿਣ ਵਾਲੀ ਹੈ ਜੀ। ਅੱਗੇ ਫੀਸ ਦੀ ਗੱਲ ਕਰ ਲੈਂਦੇ ਜੀ। ਆਨਲਾਈਨ ਅਪਲਾਈ ਕਰਨ ਲੱਗੇ ਜੋ ਤੁਸੀਂ ਭਰਨੀ ਹੈ, ਆਮ ਵਰਗ, ਜਨਰਲ, ਸੁਤੰਤਰਤਾ ਸੰਗਰਾਮੀ ਤੇ ਖਿਡਾਰੀ 1000 ਰੁਪਏ ਫੀਸ ਹੈ। SC, BC, ਆਰਥਿਕ ਤੌਰ ਤੇ ਕਮਜ਼ੋਰ ਵਰਗ 250 ਰੁਪਏ ਫੀਸ ਹੈ। ਸਾਬਕਾ ਫੌਜੀ ਤੇ ਆਸ਼ਰਿਤ 200 ਰੁਪਏ ਫੀਸ ਹੈ ਜੀ। ਦਿਵਿਆਂਗਜਨ, ਹੈਂਡੀਕੈਪਡ ਕੋਟੇ ਦੇ ਲਈ 500 ਰੁਪਏ ਫੀਸ ਰੱਖੀ ਗਈ ਹੈ ਜੀ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ sssb.punjab.gov.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਅਪਲਾਈ ਕਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਪੂਰਾ ਜ਼ਰੂਰ ਪੜ੍ਹਿਓ ਜੀ। ਪੜ੍ਹਨ ਤੋਂ ਬਾਅਦ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ ਤਾਂ ਜੋ ਅਪਲਾਈ ਕਰਨ ਸਮੇਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਤੁਹਾਨੂੰ। ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।